ਹਰਲੀਨ: ਨਹੀਂ, ਉਹ ਤਾਂ ਬਸ ਖੁਸ਼ੀ ਦੇ ਮਾਰੇ ਅੱਖਾਂ 'ਚ ਹੰਝੂ ਆ ਗਏ ਸੀ, ਹੋਰ ਕੋਈ ਗੱਲ ਨਹੀਂ ਹੈ। ਕਾਲਾ: ਪੱਕਾ ਨਾ? ਹਰਲੀਨ: ਹਾਂਜੀ ਪੱਕਾ। ਕਾਲਾ: ਚਲੋ ਫੇਰ ਆਓ ਕੱਟੀਏ ਜੀ ਆਪਾਂ ਕੇਕ, ਉਸਨੂੰ ਹੱਥ ਫੜ ਕੇ ਕੁਰਸੀ ਤੇ ਬਿਠਾਉਂਦਿਆਂ ਕਿਹਾ। ਕਾਲੇ ਨੇ ਹਰਲੀਨ ਦੇ ਹੱਥ ਚਾਕੂ ਫੜਾਉਂਦਿਆਂ ਕਿਹਾ, ਲਓ ਕੱਟੋ ਹੁਣ ਕੇਕ। ਤਾਂ ਹਰਲੀਨ ਨੇ ਉਸਦਾ ਹੱਥ ਆਪਣੇ ਹੱਥ ਨਾਲ ਫੜਿਆ ਤੇ ਦੋਨਾਂ ਨੇ ਮਿਲ ਕੇ ਕੇਕ ਕੱਟਿਆ। ਕਾਲਾ ਹੈਪੀ ਬਰਥਡੇ ਟੂ you ਗਾ ਰਿਹਾ ਸੀ। ਫਿਰ ਕਾਲੇ ਨੇ ਕੇਕ ਦੀ ਪੀਸ ਚੱਕ ਕੇ ਹਰਲੀਨ ਨੂੰ ਖਵਾਇਆ ਤੇ ਨਾਲ ਹੀ ਉਸਦੀਆਂ ਗੱਲ੍ਹਾਂ ਤੇ ਵੀ ਲਗਾ ਦਿੱਤਾ। ਫਿਰ ਜਦ ਹਰਲੀਨ ਨੇ ਕਾਲੇ ਨੂੰ ਖਵਾਇਆ ਤਾਂ ਉਸਨੇ ਕਾਲੇ ਦੇ ਮੂੰਹ ਤੇ ਮਲ ਦਿੱਤਾ। ਫਿਰ ਬਾਅਦ ਵਿੱਚ ਹੱਥ ਮੂੰਹ ਸਾਫ਼ ਕਰਕੇ ਉਹਨਾਂ ਨੇ ਜੋ ਖਾਣਾ ਪੀਣਾ ਸੀ ਉਹ ਖਾਧਾ ਪੀਤਾ। ਫਿਰ ਜਦ ਕਾਲੇ ਨੇ ਘੜੀ ਤੇ ਨਜ਼ਰ ਮਾਰੀ ਤਾਂ ਸਾਢੇ ਚਾਰ ਹੋਣ ਵਾਲੇ ਸਨ ਤੇ ਹੁਣ ਬਾਹਰ ਦਿਨ ਵੀ ਢਲ ਰਿਹਾ ਸੀ, ਤਾਂ ਉਸਨੇ ਹਰਲੀਨ ਨੂੰ ਕਿਹਾ, ਹੁਣ ਸਾਨੂੰ ਚੱਲਣਾ ਚਾਹੀਦਾ ਹੈ। ਗੱਲਾਂ ਬਾਤਾਂ ਕਰਦੇ ਉਹ ਇੱਦਾਂ ਹੀ ਉੱਥੋਂ ਤੁਰ ਪਏ ਤੇ ਹਰਲੀਨ ਸਕੂਟਰ ਪਿੱਛੇ ਕਾਲੇ ਨੂੰ ਜੱਫੀ ਪਾ ਕੇ ਬੈਠ ਗਈ। ਉਹ ਚੱਲ ਪਏ। ਰਸਤੇ 'ਚ ਜਦ ਕਾਲੇ ਨੇ ਹਰਲੀਨ ਨੂੰ ਪੁੱਛਿਆ ਕਿ ਤੁਹਾਨੂੰ ਕਿੱਥੇ ਛੱਡਾਂ, ਤਾਂ ਹਰਲੀਨ ਕਹਿਣ ਲੱਗੀ, ਘਰ, ਹੋਰ ਕਿੱਥੇ। ਕਾਲਾ: ਠੀਕ ਹੈ ਜੀ। ਗੱਲਾਂ ਕਰਦੇ ਕਰਦੇ ਉਹ ਹਰਲੀਨ ਦੇ ਘਰ ਪਹੁੰਚ ਗਏ ਤਾਂ ਕਾਲੇ ਨੇ ਉਸ ਨੂੰ ਹਲੂਣਾ ਮਾਰ ਕੇ ਯਾਦਾਂ ਦੇ ਦਰਿਆ 'ਚੋਂ ਬਾਹਰ ਕੱਢ ਲਿਆਂਦਾ। ਹਾਂ, ਕੀ ਹੋ ਗਿਆ, ਰੁਕ ਕਿਉਂ ਗਏ? ਕਾਲਾ: ਤੁਹਾਡਾ ਘਰ ਆ ਗਿਆ ਜੀ। ਹਰਲੀਨ: ਇੰਨੀ ਜਲਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਉਤਰਦੇ ਹੋਏ ਕਹਿਣ ਲੱਗੀ। ਕਾਲਾ: ਜਲਦੀ ਆ ਜੀ, ਆਪਾਂ ਨੂੰ ਤੁਰਿਆਂ ਨੂੰ ਵੀਹ ਮਿੰਟ ਹੋ ਗਏ ਨੇ। ਹਰਲੀਨ: ਅੰਦਰ ਨਹੀਂ ਆਉਣਾ ਫਿਰ, ਨਾਲੇ ਮੰਮੀ ਪਾਪਾ ਨੂੰ ਵੀ ਮਿਲ ਲੈਣਾ। ਕਾਲਾ: ਹੁਣ ਤਾਂ ਮੁਸ਼ਕਲ ਆ ਜੀ, ਮੈਂ ਤਾਂ ਪਹਿਲਾਂ ਹੀ ਲੇਟ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਸਵੇਰੇ ਲਾ ਕੇ ਹੀ ਆਵਾਂਗਾ ਮਿਲਣ ਤੇ ਤੁਹਾਨੂੰ ਨਾਲ ਲੈ ਕੇ ਜਾਣ ਲਈ। ਹਰਲੀਨ: ਹਾਏ ਮੇਰੇ ਭਾਵੇਂ ਚਾਹੇ ਮੈਨੂੰ ਅੱਜ ਹੀ ਲੈ ਚੱਲੋ ਆਪਣੇ ਨਾਲ। ਕਾਲਾ: ਅੱਛਾ ਜੀ, ਆ ਜਾਓ ਫਿਰ, ਰੋਕਿਆ ਕਿਸਨੇ ਹੈ? ਹਰਲੀਨ: ਕੋਈ ਨਹੀਂ ਜੀ, ਥੋੜ੍ਹਾ ਹੀ ਟਾਈਮ ਤਾਂ ਹੁਣ ਤਾਂ ਫਿਰ ਤਾਂ ਮੈਂ ਹਮੇਸ਼ਾ ਲਈ ਹੀ ਤੁਹਾਡੇ ਕੋਲ ਆ ਜਾਣਾ। ਹੁਣ ਮੈਂ ਜਾਵਾਂ? ਕਾਲਾ: ਹਾਂਜੀ ਜਾਓ ਜੀ। ਹਰਲੀਨ: ਮੇਰਾ ਹੱਥ ਤਾਂ ਛੱਡੋਗੇ, ਮੈਂ ਤਾਂ ਹੀ ਜਾਵਾਂਗੀ। ਕਾਲਾ: ਓ ਸੌਰੀ ਜੀ, ਪਤਾ ਹੀ ਨਾ ਲੱਗਾ। ਹਰਲੀਨ: ਘਰ ਪਹੁੰਚ ਕੇ ਮੈਨੂੰ ਫੋਨ ਕਰ ਦੇਣਾ। ਹੱਸਦੀ ਹੋਈ ਬਾਏ ਕਹਿ ਕੇ ਅੰਦਰ ਚਲੀ ਗਈ ਤੇ ਕਾਲਾ ਪਿੰਡ ਵੱਲ ਨੂੰ ਤੁਰ ਪਿਆ। ਪਿੰਡ ਪਹੁੰਚਣ ਤੱਕ ਸੂਰਜ ਵੀ ਪਿੰਡੋਂ ਬਾਹਰ ਵਾਲੇ ਬੋਹੜ ਪਿੱਛੋਂ ਝਾਤੀਆਂ ਮਾਰਨ ਲੱਗ ਪਿਆ ਸੀ। ਕਾਲੇ ਜਲਦੀ ਨਾਲ ਘਰ ਆ ਕੇ ਕੱਪੜੇ ਬਦਲੇ। ਇਸੇ ਜਲਦੀ ਦੇ ਚੱਕਰ 'ਚ ਉਹ ਹਰਲੀਨ ਨੂੰ ਫੋਨ ਕਰਕੇ ਆਪਣੇ ਘਰ ਪਹੁੰਚ ਜਾਣ ਦਾ ਦੱਸਣਾ ਵੀ ਭੁੱਲ ਗਿਆ।
ਫਿਰ ਬਾਲਟੀ ਚੱਕ ਜਲਦੀ ਨਾਲ ਡੰਗਰਾਂ ਵੱਲ ਨੂੰ ਤੁਰ ਪਿਆ। ਸਾਰੇ ਕੰਮ ਨਿਬੇੜਦੇ ਨੂੰ ਅੱਜ ਉਸਨੂੰ ਹਨੇਰਾ ਹੋ ਗਿਆ ਸੀ। ਉਹ ਦੁੱਧ ਲੈ ਕੇ ਚਰਨੋਂ ਭਾਬੀ ਨੂੰ ਫੜਾਉਣ ਉਹਨਾਂ ਵੱਲ ਨੂੰ ਚੱਲ ਪਿਆ ਤੇ ਲਿਜਾ ਕੇ ਅੰਦਰ ਰਸੋਈ 'ਚ ਕੱਢ ਕੇ ਰੱਖ ਦਿੱਤਾ ਤੇ ਆ ਕੇ ਬਾਹਰ ਮੰਜੇ ਤੇ ਬੈਠ ਗਿਆ। ਕੁਝ ਸਮੇਂ ਬਾਅਦ ਭਾਬੀ ਰੋਟੀ ਲੈ ਕੇ ਆਈ। ਉਸਨੂੰ ਫੜਾਉਂਦੇ ਹੋਏ ਕਹਿਣ ਲੱਗੀ, ਵੇ ਕਾਲਿਆ, ਕਿੱਥੇ ਸੀ ਅੱਜ ਸਾਰਾ ਦਿਨ ਨਜ਼ਰੀ ਨਹੀਂ ਪਾਇਆ? ਕਾਲਾ, ਭਾਬੀ ਮੈਂ ਉਹ ਸ਼ਹਿਰ ਗਿਆ ਸੀ, ਹਰਲੀਨ ਨੇ ਬੁਲਾਇਆ ਸੀ, ਉਸਨੂੰ ਮੇਰੇ ਨਾਲ ਕੋਈ ਕੰਮ ਸੀ। ਵੇ ਤੇਰੇ ਨਾਲ ਤਾਂ ਤੈਨੂੰ ਜੰਮਣ ਵਾਲਿਆਂ ਨੂੰ ਨਹੀਂ ਅੱਜ ਤੱਕ ਕੋਈ ਕੰਮ ਪਿਆ। ਮਾਂ ਤਾਂ ਜੰਮ ਕੇ ਮਰ ਗਈ ਤੇ ਪਿਓ ਪਤਾ ਨਹੀਂ ਸਭ ਕੁਝ ਵੇਚ ਵੱਟ ਕੇ ਕਿੱਥੇ ਉੱਜੜ ਗਿਆ ਤੇ ਉਸਨੂੰ ਐਡਾ ਕਿਹੜਾ ਤੇਰੇ ਨਾਲ ਕੰਮ ਪੈ ਗਿਆ। ਜਮਾਂ ਹੀ ਸ਼ਰਮਾਂ ਲਾਹ ਛੱਡੀਆਂ ਨੇ, ਚੋਣੇ ਨੇ ਕੀ ਲੱਛਣ ਫੜੇ ਆ। ਵੁੜ-ਵੁੜ ਕਰਦੀ ਉਹ ਅੰਦਰ ਨੂੰ ਚਲੀ ਗਈ। ਕਾਲੇ ਨੇ ਰੋਟੀ ਖਾਧੀ, ਜੋ ਚਾਕਲੇਟ ਉਸਨੂੰ ਹਰਲੀਨ ਨੇ ਦਿੱਤੇ ਸੀ ਸ਼ਨੀ ਮਣੀ ਨੂੰ ਦੇਣ ਲਈ, ਉੱਥੇ ਮੰਜੇ ਤੇ ਹੀ ਛੱਡ ਕੇ ਚੁੱਪ ਕਰਕੇ ਘਰ ਨੂੰ ਵਾਪਸ ਆ ਗਿਆ। ਕਾਲਾ ਜਦ ਘਰ ਨੂੰ ਆ ਰਿਹਾ ਸੀ ਤਾਂ ਉਸਦਾ ਫੋਨ ਰਿੰਗ ਕਰਨ ਲੱਗਾ। ਉਸਨੇ ਫੋਨ ਚੱਕ ਕੇ ਕੰਨ ਨੂੰ ਲਾਇਆ ਤਾਂ ਉਸਦੇ ਕੁਝ ਬੋਲਣ ਤੋਂ ਪਹਿਲਾਂ ਹੀ ਹਰਲੀਨ ਨੇ ਸਵਾਲਾਂ ਦੀ ਝੜੀ ਲਗਾ ਦਿੱਤੀ। ਕਿੱਥੇ ਹੋ, ਫੋਨ ਕਿਉਂ ਨਹੀਂ ਕੀਤਾ ਘਰ ਜਾ ਕੇ? ਮੈਨੂੰ ਪਤਾ ਕਿੰਨੀ ਫਿਕਰ ਹੋ ਰਹੀ ਸੀ ਤੁਹਾਡੀ, ਬੋਲੋ ਵੀ ਹੁਣ ਕੁਝ। ਕਾਲਾ, ਹਾਂਜੀ ਪਹੁੰਚ ਗਿਆ ਸੀ। ਹਰਲੀਨ, ਕੀ ਹੋਇਆ, ਏਦਾਂ ਢਿੱਲੀ ਜਿਹੀ ਆਵਾਜ਼ 'ਚ ਕਿਉਂ ਬੋਲ ਰਹੇ ਹੋ, ਕਿਸੇ ਨੇ ਕੁਝ ਕਿਹਾ? ਕਾਲਾ, ਨਹੀਂ, ਉਹ ਬਸ ਭਾਬੀ ਨੇ। ਹਰਲੀਨ, ਕੀ ਕਿਹਾ ਭਾਬੀ ਨੇ, ਮੈਨੂੰ ਸਾਫ਼-ਸਾਫ਼ ਤੇ ਪੂਰੀ ਗੱਲ ਦੱਸੋ। ਕਾਲੇ ਨੇ ਸਾਰੀ ਗੱਲ ਹਰਲੀਨ ਨੂੰ ਦੱਸੀ। ਫਿਰ ਹਰਲੀਨ ਕਹਿਣ ਲੱਗੀ, ਜੇ ਅਸੀਂ ਵਿਆਹ ਤੋਂ ਪਹਿਲਾਂ ਇੱਕ ਵਾਰੀ ਇੱਕ ਦੂਜੇ ਨੂੰ ਮਿਲ ਲਏ ਤਾਂ ਇੰਨੀ ਕਿਹੜੀ ਆਫਤ ਆ ਗਈ। ਜਿਨ੍ਹਾਂ ਨੇ ਆਪਣੀ ਪੂਰੀ ਲਾਈਫ ਇੱਕ ਦੂਜੇ ਨਾਲ ਬਿਤਾਉਣੀ ਆ, ਉਹਨਾਂ ਨੂੰ ਇੰਨਾ ਤਾਂ ਹੱਕ ਹੈ ਕਿ ਉਹ ਆਪਣੇ ਜੀਵਨ ਸਾਥੀ ਬਾਰੇ ਚੰਗੀ ਤਰ੍ਹਾਂ ਜਾਣ ਪਾਉਣ। ਇੰਨੀ ਕੁ ਗੱਲ ਤਾਂ ਉਹਨਾਂ ਨੂੰ ਸਮਝਣੀ ਚਾਹੀਦੀ ਹੈ। ਨਾ ਬੁੱਗੇ, ਉਹ ਪਤਾ ਨਹੀਂ ਹਾਲੇ ਤੱਕ ਕਿਹੜੇ ਜ਼ਮਾਨੇ 'ਚ ਜੀ ਰਹੇ ਆ, ਤੁਸੀਂ ਕੁਝ ਸਮਝਾਓ ਉਹਨਾਂ ਨੂੰ। ਕਾਲਾ, ਜੇ ਮੈਂ ਮਾੜੀ ਜਿਹੀ ਵੀ ਇਹ ਗੱਲ ਉਹਨਾਂ ਨੂੰ ਕਹਿ ਦਿੰਦਾ, ਗੱਲ ਪਤਾ ਕਿੰਨੀ ਵੱਧ ਜਾਣੀ ਸੀ। ਹਰਲੀਨ, ਅੱਛਾ ਠੀਕ ਹੈ, ਹੁਣ ਤੁਸੀਂ ਆਪਣਾ ਮੂਡ ਨਾ ਖਰਾਬ ਕਰੋ ਐਵੇਂ ਸੋਚ ਕੇ, ਉਹਨਾਂ ਦੀ ਆਦਤ ਹੀ ਹੈ। ਕਾਲਾ, ਹਾਂਜੀ। ਹਰਲੀਨ, ਰੋਟੀ ਖਾਧੀ ਜਾਂ ਉਵੇਂ ਹੀ ਬੈਠੇ ਹੋ? ਕਾਲਾ, ਨਹੀਂ ਜੀ, ਖਾ ਲਈ ਆ ਮੈਂ ਰੋਟੀ, ਤੇ ਤੁਸੀਂ ਦੱਸੋ ਖਾਧੀ? ਹਰਲੀਨ, ਹਾਲੇ ਕਿੱਥੇ ਜੀ, ਦਾਲ ਧਰੀ ਹੀ ਸੀ ਗੈਸ ਕਿ ਤੁਹਾਡਾ ਖਿਆਲ ਆ ਗਿਆ, ਫਿਰ ਮੈਂ ਉਦੋਂ ਹੀ ਤੁਹਾਨੂੰ ਫੋਨ ਲਾ ਲਿਆ। ਕਾਲਾ, ਓਏ ਹੋਏ, ਕਿੰਨੀ ਫਿਕਰ ਹੈ ਜੀ ਸਾਡੀ। ਹਰਲੀਨ, ਤੇ ਹੋਰ ਤੁਹਾਡੇ ਵਾਂਗੂ ਥੋੜ੍ਹਾ, ਘਰ ਜਾ ਕੇ ਮੇਰਾ ਤਾਂ ਤੁਸੀਂ ਚੇਤਾ ਹੀ ਭੁਲਾ ਦਿੱਤਾ। ਕਾਲਾ, ਨਹੀਂ ਜੀ, ਇਹ ਗੱਲ ਨਹੀਂ, ਰਸਤੇ 'ਚ ਯਾਦ ਸੀ ਮੈਨੂੰ, ਜਦ ਘਰ ਆਇਆ ਤਾਂ ਕੰਮਾਂ 'ਚ ਹੀ ਇੰਨਾ ਉਲਝ ਗਿਆ ਤੇ ਤੁਹਾਨੂੰ ਦੱਸਣ ਦਾ ਦਿਮਾਗ 'ਚੋਂ ਨਿਕਲ ਹੀ ਗਿਆ।
ਕੀ ਬਣਾ ਰਹੀ, ਇਹ ਤਾਂ ਦੱਸੋ ਫੇਰ। ਹਰਲੀਨ: ਤੁਹਾਡੀ ਫੇਵਰੇਟ ਮਾਂਹ ਦੀ ਦਾਲ। ਕਾਲਾ: ਤੁਹਾਨੂੰ ਕਿਸਨੇ ਦੱਸਿਆ ਇਹ ਮੇਰੀ ਫੇਵਰੇਟ ਹੈ?